ਪੀਜ਼ਾ ਦੇਣ ਆਇਆ ਸੀ ਬੰਦਾ, ਕਹਿੰਦਾ ਵੀ ਮੈਂ ਤੁਹਾਡੇ ਪਾਣੀ ਪੀ ਸਕਦਾ, ਪਾਣੀ ਪੀ ਕੇ ਮੁੜ ਕੇ ਕਹਿੰਦਾ ਪਿਸ਼ਾਬ ਕਰ ਸਕਦਾ। ਜਦੋਂ ਪਿਸ਼ਾਬ ਕਰਨ ਗਿਆ, ਉਹਨੂੰ ਪਤਾ ਲੱਗਿਆ ਇਹਦੀ ਘਰ ਵਾਲੀ ਨਹਾਈ ਜਾਂਦੇ ਆ, ਉਹਦੀ ਵੀਡੀਓ ਬਣਾਉਣ ਲੱਗ ਗਿਆ ਤੇ ਬਾਹਰ ਬੈਠੇ ਘਰ ਵਾਲੇ ਨੂੰ ਇੱਕ ਰੋਸ਼ਨਦਾਨ ਜਿਹੜਾ ਰੱਖਿਆ ਹੁੰਦਾ, ਉਹਦੇ ਵਿੱਚ ਦੀ ਪਤਾ ਲੱਗ ਜਾਂਦਾ ਵੀ ਉਹ ਮੇਰੀ ਘਰ ਵਾਲੀ ਦੀ ਵੀਡੀਓ ਬਣਾਈ ਜਾਂਦਾ। ਜਦੋਂ ਪਤਾ ਲੱਗਿਆ, ਬਾਹਰ ਆਇਆ ਤੇ ਘਰ ਵਾਲੇ ਨੇ ਉਹਦੇ ਫੋਨ ਫੜਿਆ ਤੇ ਫੋਨ ਖੋਹ ਕੇ ਉਹਦੇ ਜਦੋਂ ਵੇਖਿਆ ਤੇ ਵੀਡੀਓ ਬਣੀ ਹੋਈ ਤੇ ਵੀਡੀਓ 200-300 ਹੋਰ ਵੀ ਬਣੀ ਹੋਈ ਸੀ। ਉਹਨੇ ਬੰਦੇ ਨੇ ਇੰਨਾ ਕੁ ਕੁੱਟਿਆ, ਬਾਹਰ ਲਿਆ ਕੇ ਲੋਕਾਂ ਤੋਂ ਕੁਟਵਾਇਆ, ਮੁੜ ਕੇ ਪੁਲਿਸ ਨੂੰ ਫੜਾਇਆ। ਉਹ ਬੰਦੇ ਦਾ ਪੀਜ਼ਾ ਡਿਲੀਵਰੀ ਵਾਲੇ ਦਾ ਜਲੂਸ ਕੱਢਤਾ ਤੇ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਆ। ਕਹਿੰਦਾ ਕੱਲ੍ਹ ਨੂੰ ਸਾਡੀ ਵੀਡੀਓ ਲੀਕ ਹੋ ਜਾਂਦੀ, ਹੋ ਸਕਦਾ ਮੇਰੀ ਘਰ ਵਾਲੀ ਮਰ ਜਾਂਦੀ, ਸਾਡਾ ਘਰ ਪੱਟਿਆ ਦਾ ਜ਼ਿੰਮੇਵਾਰ ਕੌਣ ਸੀ? ਆਪਾਂ ਉਹ ਬੰਦੇ ਨਾਲ ਗੱਲ ਕਰਾਉਣਾ ਜਿਹੜੇ ਬੰਦੇ ਨੇ ਐਡਾ ਵਧੀਆ ਕੰਮ ਕੀਤਾ। ਉਹ ਬੰਦੇ ਨੇ ਫੜਿਆ, ਉਹਨੂੰ ਕੁੱਟਿਆ, ਉਹਨੂੰ ਸਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਆ ਜਾ ਬਾਈ, ਮਾੜਾ ਜਿਹਾ ਖਿੱਚ ਕੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਜਿਹੜੇ ਆਪਣੇ ਘਰਾਂ ਦੇ ਵਿੱਚ ਕੰਮ ਕਰਨ ਆਉਂਦੇ ਆ, ਜਾਂ ਕੋਈ ਮਿਸਤਰੀ ਹੋਵੇ ਜਾਂ ਕੋਈ ਲੱਕੜ ਵਾਲਾ ਹੋਵੇ ਜਾਂ ਕੋਈ ਆਪਣਾ ਡਿਲੀਵਰੀ ਬੁਆਏ ਹੁੰਦਾ। ਜੇ ਉਹ ਘਰੇ ਆਪਾਂ ਕਈ ਵਾਰੀ ਕਹਿਣਾ ਚੱਲ ਘਰੇ ਅੰਦਰ ਬਹਿ ਜਾ ਆ ਕੇ ਮੀਂਹ ਕਣੀ ਦੇ ਵਿੱਚ, ਜਾਂ ਭਾਈ ਤੂੰ ਚਾਹ ਪਾਣੀ ਪੀਣਾ ਆ ਜਾ, ਬਹਿ ਜਾ ਹਨਾ 10 ਮਿੰਟ। ਜੇ ਉਹ ਬੰਦਾ ਕਈ ਵਾਰੀ ਬਾਥਰੂਮ ਕਰਨ ਨੂੰ ਜਾਂ ਕੋਈ ਹੋਰ ਕੰਮ ਕਰਦਾ ਤੇ ਉਹ ਬੰਦੇ ਤੇ ਥੋੜ੍ਹੀ ਜਿਹੀ ਨਿਗਰਾਨੀ ਜ਼ਰੂਰ ਰੱਖਣੀ ਚਾਹੀਦੀ, ਕਿਉਂਕਿ ਇੱਕ ਆਹ ਬਾਈ ਨਾਲ ਘਟਨਾ ਵਾਪਰੀ ਆ। ਕੋਈ ਪੀਜ਼ਾ ਡਿਲੀਵਰ ਕਰਨ ਆਇਆ ਸੀ ਤੇ ਕਹਿੰਦਾ ਮੈਂ ਪਿਸ਼ਾਬ ਕਰਨਾ। ਜਦੋਂ ਪਿਸ਼ਾਬ ਕਰਨ ਗਿਆ ਤੇ ਇਹਦੀ ਘਰ ਵਾਲੀ ਦੀ ਵੀਡੀਓ ਬਣਾਉਣ ਲੱਗਿਆ ਤੇ ਪਤਾ ਲੱਗਿਆ ਇਹਦੀ ਘਰ ਵਾਲੀ ਨੂੰ ਤੇ ਇਹਨੂੰ ਵੀ, ਤੇ ਮੁੜ ਕੇ ਮੌਕੇ ਤੇ ਫੜ ਲਿਆ। ਆਪਾਂ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਕੀ ਗੱਲ ਬਣੀ ਤੁਹਾਡੀ ਜਿਹੜੀ ਆ ਪੀਜ਼ਾ ਬੰਦਾ ਡਿਲੀਵਰੀ ਦੇਣ?
ਗੱਲਬਾਤ ਇਦਾਂ ਬਣੀ ਆ ਬਈ, ਮੈਂ ਘਰੇ ਹੁੰਨਾ, 2-3 ਦਿਨ ਹੋ ਗਏ ਮਿਸਤਰੀ ਲੱਗਿਆ ਹੋਇਆ। ਤੇ ਇੱਕ ਦਿਨ ਮੈਂ ਰੈਸਟ ਕਰਨੀ ਸੀਗੀ, ਮੈਂ ਕਿਹਾ ਚੱਲ ਅੱਜ ਨਾ ਪੈ ਜਾਈਏ ਯਾਰ। ਤੇ ਬਹੁਤ ਟਾਈਮ ਹੋ ਗਿਆ ਸੀ ਰੋਟੀ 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 ਖਾਈ ਗਏ। ਤੇ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਹੈ ਵੀ ਆਪਾਂ ਨਾ ਕੁਛ ਚਟਪਟਾ ਜਿਹਾ ਖਾ ਲਈਏ, ਕੋਈ ਆਰਡਰ ਕਰਦੇ ਹਾਂ ਆਪਾਂ ਕੋਈ ਚੀਜ਼। ਮੈਂ ਕਿਹਾ ਕੀ ਕਰਾਉਣਾ ਯਾਰ, ਘਰੇ ਹੀ ਬਣਾ ਲਾ ਕੁਛ। ਕਹਿੰਦੇ ਨਹੀਂ ਨਹੀਂ, ਪੀਜ਼ਾ ਆਰਡਰ ਕਰੋ ਅੱਜ। ਮੈਂ ਕਿਹਾ ਚੱਲ ਪੀਜ਼ਾ ਆਰਡਰ ਕਰ ਦਿੰਦੇ ਹਾਂ। ਮੈਂ ਪੀਜ਼ਾ ਆਰਡਰ ਕਰ ਦਿੰਦਾ ਬਈ, ਅਤੇ ਪੀਜ਼ਾ ਆਰਡਰ ਵਾਲਾ ਆ ਜਾਂਦਾ ਘੰਟੇ ਅੱਧੇ ਘੰਟੇ ਬਾਅਦ, ਅਤੇ ਪੀਜ਼ਾ ਫੜਾਤਾ ਮੈਨੂੰ। ਕਹਿੰਦਾ ਬਾਈ ਮੈਨੂੰ ਪਾਣੀ ਪੀਣਾ ਯਾਰ ਮੈਂ। ਮੈਂ ਕਿਹਾ ਕੋਈ ਨਾ ਪੀ ਲਾ, ਆ ਜਾ ਘਰੇ ਆ ਜਾ, ਬਹਿ ਜਾ ਮੈਂ ਕਿਹਾ। ਅਤੇ ਬਹਿ ਗਿਆ। ਕਹਿੰਦਾ ਮੈਂ ਵੀ ਪਿਸ਼ਾਬ ਕਰਨਾ ਯਾਰ। ਮੈਂ ਕਿਹਾ ਕੋਈ ਨਾ ਕਰ ਲਾ ਬਾਈ, ਸਾਹਮਣੇ ਆਪਣਾ ਬਾਥਰੂਮ ਆ, ਕਰ ਲਾ। ਅਤੇ ਮੈਂ ਗੈਲਰੀ ਦੇ ਵਿੱਚ ਬੈਠਾ ਅਤੇ ਉਹ ਮੇਰੀ ਘਰ ਵਾਲੀ ਨਹਾਉਣ ਗਈ ਹੋਈ ਆ।
ਅੱਛਾ।
ਅਤੇ ਨਾਲ ਹੀ ਬਾਥਰੂਮ ਸੀਗਾ ਅਤੇ ਉਹ ਬਈ ਨਹਾਉਣ ਬਾਥਰੂਮ ਕਰਨ ਦੇ ਬਹਾਨੇ ਅਤੇ ਵੀਡੀਓ ਬਣਾ ਰਿਹਾ ਮੇਰੀ ਘਰ ਵਾਲੀ ਦੀ। ਬਾਥਰੂਮ ਦੇ ਵਿੱਚ ਕਾਲਾ ਰੱਖਿਆ ਹੋਇਆ ਸੀਗਾ ਵੱਡਾ, ਜਿਹਦੇ ਕਰਕੇ ਨਾ ਜਿਵੇਂ ਭਾਫ ਭੂਫ ਹੁੰਦੀ ਹੈ, ਜਿਵੇਂ ਨਹਾਉਂਦੇ ਹਾਂ ਆਪਾਂ ਜਾਂ ਕੋਈ ਆਪਾਂ ਬਹਿੰਦੇ ਹਾਂ ਹੈ ਨਾ, ਅਤੇ ਮੁਸ਼ਕ ਨਿਕਲਦਾ ਰਹੇ ਹੈ ਨਾ।
ਅੱਛਾ।
ਅਤੇ ਉੱਥੋਂ ਮੈਨੂੰ ਪਤਾ ਲੱਗ ਜਾਂਦਾ ਵੀ ਮੇਰੀ ਘਰ ਵਾਲੀ ਦੀ ਕੋਈ ਉਹ ਬੰਦਾ ਵੀਡੀਓ ਬਣਾ ਰਿਹਾ। ਮੈਂ ਉੱਥੇ ਕੁਛ ਨਹੀਂ ਬੋਲਦਾ। ਜਦੋਂ ਉਹ ਬੰਦਾ ਬਾਹਰ ਆ ਜਾਂਦਾ, ਮੈਂ ਉਹਨੂੰ ਬਹਾ ਲੈਂਦਾ, ਮੈਂ ਕਹਿੰਦਾ ਯਾਰ ਪਾਣੀ ਪੀਣਾ? ਕਹਿੰਦਾ ਹਾਂ ਬਾਈ ਪੀਣਾ। ਮੈਂ ਉਹਦੀ ਘਰ ਵਾਲੀ ਨੂੰ ਕਹਿੰਦਾ ਪਾਣੀ ਲਿਆ। ਉਹਨੂੰ ਵੀ ਪਤਾ ਹੁੰਦਾ ਮੇਰੀ ਘਰ ਵਾਲੀ ਨੂੰ ਵੀਡੀਓ ਬਣਾਈ ਜਾਣੇ, ਅਤੇ ਮੈਨੂੰ ਵੀ ਪਤਾ ਹੁੰਦਾ ਪਾਣੀ ਫੜਾਉਣੇ ਆ। ਅਤੇ ਮੈਂ ਉਹਨੂੰ ਇਸ਼ਾਰਾ ਕਰ ਦਿੰਦਾ ਘਰ ਵਾਲੀ ਨੂੰ, ਅਤੇ ਉਹ ਹੌਲੀ ਕੁ ਦਿਨ ਬਾਹਰ ਲਾ ਆਉਂਦੀ ਆ। ਬਾਹਰ ਲਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਫੋਨ ਦੇਈਂ ਮਾੜਾ ਜਿਹਾ ਮੈਨੂੰ। ਕਹਿੰਦਾ ਫੋਨ ਬਈ ਮੇਰਾ ਕੰਮ ਜ਼ਰੂਰੀ ਹੁੰਦਾ ਇਹਦੇ 'ਚ, ਫੋਨ ਕੀ ਕਰਨਾ ਤੂੰ? ਮੈਂ ਕਿਹਾ ਮਾੜਾ ਜਿਹਾ ਫੋਨ ਤਾਂ ਦੇ ਤੂੰ। ਕਹਿੰਦਾ ਨਹੀਂ ਨਹੀਂ ਬਈ। ਤੇ ਮੈਂ ਤਿੰਨ ਚਾਰ ਕੰਨ ਤੇ ਛੱਡੀਆਂ ਉਹਦੇ।
ਅੱਛਾ।
ਤਿੰਨ ਚਾਰ ਜਦੋਂ ਮੈਂ ਕੰਨ ਤੇ ਛੱਡੀਆਂ ਤੇ ਕਹਿੰਦਾ ਬਾਈ ਕੀ ਹੋ ਗਿਆ? ਮੈਂ ਕਿਹਾ ਫੋਨ ਫੜਾ ਓਏ, ਭੈਣ ਚੋਦਾ ਮੈਂ ਕੁੱਤਿਆ, ਮੇਰੀ ਘਰ ਵਾਲੀ ਦੀ ਵੀਡੀਓ ਬਣਾ ਰਿਹਾ ਤੂੰ, ਸ਼ਰਮ ਨਹੀਂ ਆਉਂਦੀ? ਕਹਿੰਦਾ ਬਾਈ ਮੈਂ ਵੀਡੀਓ ਬਣਾਈ ਨਹੀਂ। ਮੈਂ ਕਿਹਾ ਤੂੰ ਫੋਨ ਫੜਾ ਉਰੇ। ਜਦੋਂ ਮੈਂ ਫੋਨ ਵੇਖਿਆ ਬਈ ਮੇਰੀ ਘਰ ਵਾਲੀ ਦੀ ਵੀਡੀਓ ਬਣਾਈ ਪਈ ਸੀ 3 ਮਿੰਟ ਦੀ।
ਅੱਛਾ।
3 ਮਿੰਟ ਦੀ ਮੇਰੀ ਘਰ ਵਾਲੀ ਨਹਾਉਂਦੀ ਦੀ, ਕੱਪੜੇ ਲਾਹੁੰਦੀ ਦੀ, ਤੇ ਉਹ ਜਿਵੇਂ ਵੀ ਉਹ ਹਰ ਜਿਵੇਂ ਆਪਾਂ ਨਹਾਉਣੇ ਆ ਯਾਰ ਬਾਈ, ਸਾਰੀ ਉਹ ਵੀਡੀਓ ਬਣਾਈ ਬੈਠਾ ਸੀ। ਮੈਂ ਉਹਦੇ ਤਿੰਨ ਚਾਰ ਠੱਗ ਛੱਡੀਆਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਮੇਰੀ ਘਰ ਵਾਲੀ ਦੀ ਵੀਡੀਓ ਕਿਉਂ ਬਣਾਈ ਆ? ਕਹਿੰਦਾ ਬਾਈ ਮੈਂ ਗਲਤੀ ਹੋ ਗਈ ਮੈਥੋਂ। ਮੈਂ ਕਿਹਾ ਗਲਤੀ ਕਿਵੇਂ ਹੋ ਗਈ ਯਾਰ ਤੈਥੋਂ? ਮੇਰੀ ਘਰ ਵਾਲੀ ਨੇ ਚਪੇੜੇ ਮਾਰੇ, ਚੱਪਲਾਂ ਲਾਹ ਕੇ ਮਾਰੀਆਂ ਉਹਦੇ। ਅਸੀਂ ਦੋਨੇ ਜੀ ਘਰੇ ਸੀਗੇ, ਮੇਰੀ ਘਰ ਵਾਲੀ ਤੇ ਮੈਂ ਤੇ ਤੀਜਾ ਉਹ ਸੀ ਬਸ। ਤੇ ਅਸੀਂ ਛੱਡਿਆ ਉਹਨੂੰ, ਪੂਰਾ ਦੇੜਿਆ, ਕੁੱਟਿਆ ਉਹਨੂੰ। ਬਾਈ ਕਹਿੰਦਾ ਗਲਤੀ ਹੋ ਗਈ, ਮਾਫ ਕਰ ਦੇ ਬਾਈ ਯਾਰ, ਮੈਨੂੰ ਮਾਫ ਕਰ ਦੇ। ਕਹਿੰਦਾ ਹੁਣ ਨਹੀਂ ਮੈਂ ਕਰਦਾ, ਮੈਨੂੰ ਛੱਡ ਦੇ ਬਾਈ। ਮੈਂ ਕਿਹਾ ਵੀਡੀਓ ਤੂੰ ਵਾਇਰਲ ਤਾਂ ਨਹੀਂ ਕੀਤੀ, ਕਿਸੇ ਲਿੰਕ ਤੇ ਨਹੀਂ ਸੈਂਡ ਕੀਤੀ ਜਾਂ ਕਿ ਫੇਸਬੁੱਕ ਤੇ ਜਾਂ ਕਿਸੇ ਨੂੰ ਭੇਜੀ ਤਾਂ ਨਹੀਂ? ਕਹਿੰਦਾ ਬਾਈ ਜਮਾਂ ਨਹੀਂ ਭੇਜਦਾ, ਆਹ ਵੀਡੀਓ ਪਈ, ਮੈਂ ਭੇਜੀ ਵੀ ਨਹੀਂ ਕਿਸੇ ਨੂੰ, ਤੇ ਡਿਲੀਟ ਕਰ ਦੇ। ਠੀਕ ਹੈ, ਮੈਂ ਕਿਹਾ ਚੱਲ, ਮੈਂ ਚੁੱਪ ਕਰ ਗਿਆ। ਤੇ ਬਾਅਦ ਦੇ ਵਿੱਚ ਮੈਨੂੰ ਟੈਨਸ਼ਨ ਹੋ ਗਈ ਯਾਰ, ਮੈਨੂੰ ਵੀ ਹੋ ਗਈ, ਮੇਰੀ ਘਰ ਵਾਲੀ ਨੂੰ ਵੀ ਹੋ ਗਈ। ਉਸ ਤੋਂ ਬਾਅਦ ਵੀ ਜਦੋਂ ਟੈਨਸ਼ਨ ਹੋ ਗਈ ਬਈ ਯਾਰ, ਮੈਨੂੰ ਟੈਨਸ਼ਨ ਹੋ ਗਈ ਯਾਰ।
ਵੀ ਕਾਹਦੀ ਵੀਡੀਓ ਲੀਕ?
ਮੈਨੂੰ ਐਂ ਟੈਨਸ਼ਨ ਹੋ ਗਈ, ਮੈਂ ਕਿਹਾ ਯਾਰ ਮੇਰੀ ਘਰ ਵਾਲੀ ਦੀ ਵੀਡੀਓ ਲੀਕ ਨਾ ਹੋ ਜਾਏ।
ਪੀਜ਼ਾ ਆਰਡਰ ਕੀਤਾ ਤੇ ਜਦੋਂ ਪੀਜ਼ਾ ਦੇਣ ਵਾਲਾ ਆਇਆ ਡਿਲੀਵਰ ਹਨਾ, ਤੇ ਉਹ ਬੰਦਾ ਕਹਿੰਦਾ ਆ ਕੇ ਵੀ ਬਾਈ ਮੈਂ ਪਾਣੀ ਪੀਣਾ, ਪਿਸ਼ਾਬ ਕਰਨਾ ਹਨਾ। ਇਹ ਕਹਿੰਦਾ ਬਾਈ ਕੋਈ ਚੱਕਰ ਨਹੀਂ, ਆ ਜਾ ਬਾਈ ਪਿਸ਼ਾਬ ਕਰ ਲੈ, ਜੋ ਕੁਛ ਮਰਜ਼ੀ ਆ। ਪਾਣੀ ਪਿਆਇਆ, ਨਾਲੇ ਪਿਸ਼ਾਬ ਕਰਾਇਆ। ਜਦੋਂ ਪਿਸ਼ਾਬ ਕਰਨ ਗਿਆ ਤੇ ਇਹਨੇ ਉਹਦੀ ਘਰ ਵਾਲੀ ਦੀ ਵੀਡੀਓ ਬਣਾਈ ਤੇ ਇਹਨੂੰ ਬਾਈ ਨੂੰ ਪਤਾ ਲੱਗ ਗਿਆ। ਬਾਹਰ ਬਿਠਾ ਕੇ ਪਾਣੀ ਪੂਣੀ ਪਿਆ ਕੇ ਫੇਰ ਉਹਨੂੰ ਕਹਿੰਦਾ ਬਾਈ ਮੇਰਾ ਫੋਨ ਦੇ ਆਪਦਾ ਹਨਾ। ਉਹ ਬੰਦੇ ਦੇ ਮਨ 'ਚ ਚੋਰ ਸੀ ਬਾਈ, ਕਹਿੰਦਾ ਤੂੰ ਕੀ ਲੈਣਾ ਮੇਰਾ ਪਰਸਨਲ ਡਾਟਾ ਫਲਾਣਾ ਧਮਕਾ। ਇਹ ਬੰਦੇ ਨੇ ਉੱਠ ਕੇ ਉਹਦੇ ਤਿੰਨ ਚਾਰ ਮਾਰੇ ਲਫੇੜੇ ਤੇ ਫੋਨ ਖੋਹ ਲਿਆ ਤੇ ਫੋਨ 'ਚ ਵੇਖਿਆ ਜਦੋਂ ਇਹਦੀ ਵੀਡੀਓ ਬਣਾਈ, ਮੁੜ ਕੇ ਇਹਦੀ ਘਰ ਵਾਲੀ ਨੇ ਮਾਰਿਆ ਤੇ ਘਰ ਵਾਲੀ ਨੇ ਵੀ ਕੁੱਟਿਆ। ਮੁੜ ਕੇ ਉਦੋਂ ਬਾਅਦ ਪੁੱਛਦੇ ਬਾਈ, ਉਦੋਂ ਬਾਅਦ ਫਿਰ ਕੀ ਗੱਲਬਾਤ ਬਣੀ?
ਉਦੋਂ ਬਾਅਦ ਬਈ ਇਹ ਗੱਲ ਹੋਈ, ਮੈਂ ਨਾ ਮੈਨੂੰ ਟੈਨਸ਼ਨ ਹੋ ਗਈ, ਮੈਂ ਤਿੰਨ ਚਾਰ ਚਪੇੜੇ ਮਾਰੇ ਉਹਦੇ। ਮੈਂ ਕਿਹਾ ਇਹਨਾਂ ਜਲੂਸ ਕੱਢਣਾ ਪਊਗਾ ਇਹਦਾ। ਮੈਂ ਕਿਹਾ ਇਹ ਕਿਸੇ ਨਾਲ ਵੀ ਇੱਦਾਂ ਦਾ ਹੋ ਸਕਦਾ ਯਾਰ, ਵੀ ਅੱਜ ਜੇ ਮੇਰੇ ਨਾਲ ਹੋਇਆ, ਕਿਸੇ ਨਾਲ ਵੀ ਹੋ ਸਕਦਾ। ਇਹਦਾ ਜਲੂਸ ਨਾ ਕੱਢਿਆ ਗਿਆ, ਇਹਦੀ ਵੀਡੀਓ ਨਾ ਵਾਇਰਲ ਕੀਤੀ ਗਈ, ਲੋਕਾਂ ਮੂਹਰੇ ਪੱਤਰਕਾਰ ਨਾ ਸੱਦੇ ਗਏ, ਤਾਂ ਇਹ ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਇੱਦਾਂ ਦਾ ਹੋ ਸਕਦਾ। ਲੋਕ ਸਾਵਧਾਨ ਤਾਂ ਹੋ ਜਾਣਗੇ। ਮੈਂ ਕਿਹਾ ਮੇਰੀ ਤਾਂ ਇੱਜ਼ਤ ਚੱਲ ਬਚ ਗਈ, ਲੋਕਾਂ ਦੀ ਵੀ ਬਚਾ ਦਈਏ। ਮੈਂ ਬਈ ਤਿੰਨ ਚਾਰ ਚਪੇੜੇ ਮਾਰੇ, ਬਾਹਰ ਖੋਲ੍ਹਿਆ, ਬਾਹਰ ਮਾਰਿਆ ਧੱਕਾ, ਰੌਲਾ ਪਾਤਾ। ਠੀਕ ਆ, ਰੌਲਾ ਪਾਤਾ ਬਈ ਮੈਂ ਤਾਂ ਪੂਰਾ ਰੌਲਾ ਪਾਤਾ। ਤੇ ਰੌਲਾ ਪਾਤਾ ਬਈ, ਤੇ ਸਾਡੇ ਆਂਢ ਗੁਆਂਢ ਸਾਰੇ ਇਕੱਠੇ ਹੋ ਗਏ। ਟੈਨਸ਼ਨ ਜਿਹੜੀ ਸੀਗੀ ਲੋਕਾਂ ਨੂੰ। ਮਾਰਿਆ ਬਈ ਬਾਹਰ ਚੱਕ ਕੇ ਮਾਰਿਆ ਉਹਨੂੰ ਮੈਂ, ਤੇ ਤਿੰਨ ਚਾਰ ਚਪੇੜੇ ਮਾਰੇ ਮੈਂ। ਰੌਲਾ ਪਾਤਾ ਬਈ, ਪਿੰਡ ਦੇ ਵਿੱਚ ਗਾਹ ਪਾਤਾ ਉਹਦਾ ਪੂਰਾ, ਮੁਹੱਲੇ ਵਾਲੇ ਇਕੱਠੇ ਹੋ ਗਏ ਬਈ। ਤੇ ਮੈਂ ਰੌਲਾ ਪਾਤਾ ਵੀ ਬਈ ਉੱਜੜ ਗਏ, ਲੁੱਟ ਲਿਆ, ਖਾ ਲਿਆ, ਮਾਰ ਲਿਆ। ਸਾਰੇ ਇਕੱਠੇ ਹੋ ਗਏ ਬਈ, ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਇੱਕ ਸੇਠ ਜਿਹਾ ਆਇਆ ਸਾਡੇ ਘਰਾਂ ਚੋਂ, ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਮੈਂ ਕਿਹਾ ਸੇਠ ਜੀ ਆਹ ਗੱਲ ਐਂ ਹੋਈ ਆ, ਜਿਹੜਾ ਇਹ ਬੰਦਾ ਕਹਿੰਦਾ ਵੀ ਇਹਨੂੰ ਕਾਹਤੋਂ ਕੁੱਟੀ ਜਾਂਦੇ ਕਹਿੰਦੇ। ਮੈਂ ਕਿਹਾ ਬਈ ਇਹ ਗੱਲ ਇਹ ਹੋਈ ਆ ਵੀ ਇਹਨੇ ਮੇਰੀ ਘਰ ਵਾਲੀ ਦੀ ਨਹਾਉਂਦੀ ਦੀ ਵੀਡੀਓ ਬਣਾ ਲਈ। ਤੇ ਬਈ ਉਹਨੇ ਵੀ ਧਰਤੇ ਤਿੰਨ ਚਾਰ ਚਪੇੜੇ।
ਕਹਿੰਦਾ ਕੀ ਸਬੂਤ ਆ ਤੁਹਾਡੇ ਕੋਲ? ਕਹਿੰਦਾ ਮੈਂ ਵੀਡੀਓ ਬਣਾਈ ਆ। ਮੈਂ ਕਿਹਾ ਤੇਰੀ ਮਾਂ ਦੀ ਤੇਰੀ ਦੀ, ਹੁਣ ਤੂੰ ਕਹੀ ਜਾਂਦਾ ਮੈਂ ਬਣਾਈ ਸੀ, ਹੁਣ ਤੂੰ ਕਹਿੰਦਾ ਮੈਂ ਨਹੀਂ ਬਣਾਈ। ਉਹਨੂੰ ਬਈ ਦੇੜਿਆ ਪੂਰਾ, ਕੁੱਟਿਆ ਬਈ, ਮੁਹੱਲੇ ਵਾਲੇ ਇਕੱਠੇ ਹੋ ਗਏ ਬਈ, ਅਸੀਂ ਬੰਨ੍ਹ ਕੇ ਬਹਾ ਲਿਆ। ਮੈਂ ਸਾਰਿਆਂ ਨੂੰ ਵੀਡੀਓ ਵਿਖਾਈ, ਮੈਂ ਕਿਹਾ ਆਹ ਵੇਖ ਲਓ ਵੀਡੀਓ ਬਣਾਈ ਇਹਨੇ ਬੰਦੇ ਨੇ। ਹੁਣ ਮੈਂ ਕਿਵੇਂ ਵੀਡੀਓ ਵਿਖਾ ਸਕਦਾ ਜੀ? ਇੱਕ ਦੋ ਜਣਿਆਂ ਨੂੰ ਵਿਖਾਈ ਬਈ ਮੈਂ ਵੀਡੀਓ, ਪਰ ਉਹਨਾਂ ਨੇ ਲਪੇੜੇ ਮਾਰੇ। ਬੁੜੀਆਂ ਨੂੰ ਵਿਖਾਈ ਮੈਂ, ਬੁੜੀਆਂ ਨੇ ਕਹਿੰਦੇ ਹਾਂ ਵੀਡੀਓ ਬਣੀ ਆ, ਤੇ ਕੁੱਟਿਆ ਬਈ ਧਰ ਕੇ ਬਈ, ਠੀਕ ਹੈ। ਪੁਲਿਸ ਸੱਦੀ ਤੇ ਪੁਲਿਸ ਜਦੋਂ ਆਈ ਬਈ, ਪੁਲਿਸ ਆ ਕੇ ਭਰਾਵਾ ਤੇ ਉਹਦਾ ਬਾਂਹ ਫੜ ਕੇ ਲੈ ਕੇ ਜਾਣ ਲੱਗੀ ਉਹਨੂੰ।
ਅੱਛਾ।
ਤੇ ਅਸੀਂ ਰੋਕ ਲਿਆ ਪੁਲਿਸ ਨੂੰ ਵੀ ਬਿਆਨ, ਪੱਤਰਕਾਰ ਕਹਿੰਦਾ ਬਿਆਨ ਦਿਓ ਜੀ, ਬਿਆਨ ਦਿਓ। ਕਹਿੰਦਾ ਬਿਆਨ ਦਿਓ, ਤੁਸੀਂ ਲੈ ਕੇ ਜਾਂਦੇ ਹੋ।
ਪੱਤਰਕਾਰ ਨੇ ਬਹੁਤ ਸੋਹਣੇ ਸਵਾਲ ਕੀਤੇ ਵੀ ਇਹ ਤੁਹਾਡਾ ਕੁਝ ਲੱਗਦਾ ਜਿਹੜਾ ਤੁਸੀਂ ਇਹਨੂੰ ਐਂ ਲੈ ਕੇ ਚੱਲੇ ਹੋ?
ਉਹ ਲੈ ਹਾਂ ਬਈ, ਉਹ ਨਾ ਬਿਨਾਂ ਪੁੱਛੇ ਯਾਰ ਆਏ ਤੇ ਫੜ ਕੇ ਬਾਂਹ ਲੈ ਕੇ ਜਾਣ ਲੱਗੇ। ਤੇ ਪੱਤਰਕਾਰ ਕਹਿੰਦਾ ਤੁਸੀਂ ਸ਼ਰੇਆਮ ਇਹਨੂੰ ਬੰਦੇ ਨੂੰ ਲੈ ਕੇ ਜਾ ਰਹੇ ਹੋ, ਵੀ ਅਸੀਂ ਬਿਆਨ ਪੁੱਛੀ ਜਾਂਦੇ, ਤੁਸੀਂ ਬਿਆਨ ਕਾਹਤੋਂ ਨਹੀਂ ਦਿੰਦੇ ਪਏ? ਬਿਆਨ ਕਾਹਤੋਂ ਨਹੀਂ ਦਿੰਦੇ ਪਏ? ਤੁਹਾਡਾ ਰਿਸ਼ਤੇਦਾਰ ਆ ਇਹ? ਕਹਿੰਦਾ ਨਹੀਂ ਨਹੀਂ, ਰਿਸ਼ਤੇਦਾਰ ਤਾਂ ਨਹੀਂ ਹੈਗਾ, ਪਰ ਕਹਿੰਦਾ ਤੁਹਾਡਾ ਵਾਕਫ ਆ ਜਾਂ ਤੁਹਾਡਾ ਰਿਸ਼ਤੇਦਾਰ ਆ ਜਾਂ ਕੋਈ ਗੱਲ ਆ, ਹੈਂ। ਤੇ ਭਰਾ ਪੁਲਿਸ ਵਾਲਾ ਡਰ ਗਿਆ, ਪੁਲਿਸ ਵਾਲੇ ਵੀ ਖੜ੍ਹ ਗਏ ਉੱਥੇ ਹੀ। ਅਸੀਂ ਵੀ ਪੁੱਛਿਆ ਵੀ ਹਾਂ ਦੱਸੋ ਤੁਹਾਡਾ ਰਿਸ਼ਤੇਦਾਰ ਆ ਇਹ, ਵੀ ਤੁਸੀਂ ਸ਼ਰੇਆਮ ਆਏ ਹੋ, ਬਾਂਹ ਫੜ ਕੇ ਬਾਂਹ ਸਾਡੀ ਇੰਨੀ ਭੀੜ ਦੇ ਵਿੱਚੋਂ ਲੈ ਕੇ ਜਾ ਰਹੇ ਹੋ, ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਤੁਸੀਂ
ਮੇਰੀ ਘਰ ਵਾਲੀ ਦੀ ਤਾਂ ਵੀਡੀਓ ਲੀਕ ਹੋ ਰਹੀ ਹੈ, ਮੇਰੀ ਤਾਂ ਘਰ ਵਾਲੀ ਦੀ ਵੀਡੀਓ ਲੀਕ ਹੋ ਰਹੀ ਹੈ, ਤੇ ਤੁਸੀਂ ਸ਼ਰੇਆਮ ਹੱਥ ਫੜ ਕੇ ਉਹਦਾ ਲੈ ਕੇ ਜਾ ਰਹੇ ਹੋ। ਜੇ ਕਿਸੇ ਹੋਰ ਦੀ ਬੁੜੀ ਦੀ ਵੀ ਇੱਜ਼ਤ ਇੱਦਾਂ ਹੀ ਰੋਲਤੀ ਹੈ ਬੰਦੇ ਨੇ, ਤੇ ਸਾਡਾ ਫਿਰ ਅਸੀਂ ਖੜ੍ਹੇ ਰਹੀਏ, ਪੁਲਿਸ ਜਾ ਕੇ ਲੈ ਜਾਇਆ ਕਰੇ ਇਹਨਾਂ ਨੂੰ ਤੇ ਪੁਲਿਸ ਛੱਡ ਦਿਆ ਕਰੇ, ਤੇ ਸਾਡਾ ਤਾਂ ਕੋਈ ਨਹੀਂ, ਸਾਡੀ ਤਾਂ ਇੱਜ਼ਤਾਂ ਹੈਗੀਆਂ। ਤੇ ਬਾਈ ਉੱਥੇ ਪੂਰਾ ਜਲੂਸ ਕੱਢਿਆ ਬਈ, ਬਹੁਤ ਕੁੱਟਿਆ ਉਹਨੂੰ। ਤੇ ਪੁਲਿਸ ਮੂਹਰੇ ਕਹਿੰਦਾ ਮੈਂ ਤਾਂ ਵੀਡੀਓ ਵਾਇਰਲ ਨਹੀਂ ਕੀਤੀ। ਤੇ ਮੈਂ ਕਿਹਾ ਤੂੰ ਹੁਣੀ ਤਾਂ ਕੈਮਰੇ ਮੂਹਰੇ ਬੋਲ ਕੇ ਹਟਿਆ ਵੀ ਮੈਂ ਵੀਡੀਓ ਵਾਇਰਲ ਕੀਤੀ ਸੀ, ਕਰਦਾ ਸੀ, ਵੀਡੀਓ ਬਣਾਈ ਸੀ ਮੈਂ। ਤੇ ਬਈ ਬਸ ਐਂ ਕੁੱਟੀ ਗਿਆ ਉਹਨੂੰ ਤੇ ਉਹ ਬਸ ਐਂ ਮੰਨੀ ਗਿਆ ਉਹ।
ਬਾਕੀ ਬਈ ਮੈਂ ਇੱਕ ਚੀਜ਼ ਸੁਣਿਆ ਸੀ ਵੀ ਜਿਹੜਾ ਤੁਸੀਂ ਫੋਨ ਚੈੱਕ ਕੀਤਾ ਸੀ, ਉਹਦੇ ਵਿੱਚ ਹੋਰ ਵੀ ਬਹੁਤ ਵੀਡੀਓ ਸੀ ਜਿਹੜੀਆਂ ਬਣਾਈਆਂ।
ਬਈ, ਜਦੋਂ ਅਸੀਂ ਫੋਟੋਆਂ ਵੇਖੀਆਂ, ਉਹਦਾ ਫੋਨ ਵੇਖਿਆ, ਉਹਦਾ ਫੋਨ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਸੀਗੀਆਂ, ਇਕੱਲੀ ਮੇਰੀ ਘਰ ਵਾਲੇ ਦੀ ਵੀਡੀਓ ਨਹੀਂ ਸੀਗੀ, ਬਹੁਤ ਕੁੜੀਆਂ ਦੀ ਵੀਡੀਓ ਸੀ ਬਈ। ਅਕਸਰ ਬਈ ਉਹ ਹਰੇਕ ਘਰਾਂ ਦੇ ਵਿੱਚ ਜਾਂਦਾ ਹੋਊਗਾ ਮੈਨੂੰ ਲੱਗਦਾ, ਤੇ ਉੱਥੇ ਵੀਡੀਓ ਜ਼ਰੂਰ ਬਣਾਉਂਦਾ ਹੋਊਗਾ ਉਹ, ਠੀਕ ਹੈ। ਜਿਵੇਂ ਮੇਰੀ ਘਰ ਵਾਲੀ ਦੀ ਵੀਡੀਓ ਉਹਨੇ ਬਣਾਈ ਤੇ ਹੋਰਾਂ ਦੀ ਵੀ ਬਣਾਈ ਹੋਊ ਬਈ ਉਹਨੇ, ਠੀਕ ਹੈ। ਮੇਰੀ ਘਰ ਵਾਲੀ ਦੀ ਉਹਨੇ ਵੀਡੀਓ ਬਣਾਈ ਬਈ, ਤੇ ਉਹਦੇ 'ਚ ਘੱਟੋ ਘੱਟ 200 ਪਤਾ ਨਹੀਂ 300 ਵੀਡੀਓ ਸੀ ਜਿਹੜੀਆਂ ਉਹ ਬੰਦੇ ਨੇ ਵੀਡੀਓ ਬਣਾਈ ਸੀ। ਮੈਂ ਉਹ ਵਿਖਾਈ ਪੁਲਿਸ ਵਾਲੇ ਨੂੰ, ਮੈਂ ਕਿਹਾ ਆਹ ਵੱਖ ਵੇਖ। ਮੈਂ ਚੱਲ ਮੇਰੀ ਘਰ ਵਾਲੀ ਦੀ ਵੀਡੀਓ ਬਣਾਈ ਆ ਤੇ ਦੂਜਿਆਂ ਦੀ ਵੀਡੀਓ ਵੇਖ, ਮੈਂ ਕਿਹਾ ਉਹ ਨਹੀਂ ਤੁਹਾਨੂੰ ਦਿਖਦੀ ਪਈ।
ਕਹਿੰਦਾ ਬਾਈ, ਕਹਿੰਦਾ ਪੁਲਿਸ ਆਈ ਉੱਥੇ ਤੇ ਪੁਲਿਸ ਹੱਥ ਫੜ ਕੇ ਲੈ ਕੇ ਜਾਣ ਲੱਗੀ ਸੀ, ਤੇ ਪਰ ਪੱਤਰਕਾਰਾਂ ਨੇ ਬਹੁਤ ਸੋਹਣਾ ਸਵਾਲ ਕੀਤੇ ਵੀ ਤੁਹਾਡੇ ਰਿਸ਼ਤੇਦਾਰ ਆ ਇਹ, ਤੁਹਾਡੇ ਵਾਕਫ ਆ, ਤੁਸੀਂ ਕਿਹੜੀ ਗੱਲੋਂ ਲੈ ਕੇ ਚੱਲੇ ਆ? ਲੋਕ ਇੱਥੇ ਇਕੱਠੇ ਹੋਏ ਆ, ਇਹ ਬੰਦੇ ਨੇ ਇੱਕ ਕਿਸੇ ਦੀ ਇੱਜ਼ਤ ਨਾਲ ਖੇਡਿਆ ਵੀ ਵੀਡੀਓ ਬਣਾਈ ਆ, ਤੁਸੀਂ ਇਹਨੂੰ ਕੋਈ ਸਵਾਲ ਨਹੀਂ ਕਰ ਰਹੇ, ਜਵਾਬ ਨਹੀਂ ਕਰ ਰਹੇ, ਨਾ ਸਾਨੂੰ ਸਵਾਲਾਂ ਦੇ ਜਵਾਬ ਦੇ ਰਹੇ ਆ, ਤੁਸੀਂ ਕਿਹੜੀ ਗੱਲੋਂ ਲੈ ਕੇ ਚੱਲੇ ਹੋ? ਉਹ ਡਰ ਗਏ ਇੱਕ ਵਾਰੀ ਤਾਂ ਪੁਲਿਸ ਵਾਲੇ। ਪੁਲਿਸ ਵਾਲਿਆਂ ਨੂੰ ਵੀ ਇਹ ਹੋਇਆ ਵੀ ਹੁਣ ਵੀਡੀਓ ਬਣ ਰਹੀ ਹੈ, ਅਸੀਂ ਕੀ ਸਵਾਲ ਕਰੀਏ, ਕਿਉਂਕਿ ਉਹ ਬੰਦੇ ਦੀ ਬਹੁਤ ਵੱਡੀ ਗਲਤੀ ਸੀ। ਉਹਦੇ ਫੋਨ 'ਚ ਇੱਕ ਵੀਡੀਓ ਨਹੀਂ ਸੀ, 200 200-250 ਵੀਡੀਓ ਸੀ ਜਿਹੜੀ ਐਂ ਲੋਕਾਂ ਦੇ ਘਰੇ ਜਾ ਕੇ ਵੀਡੀਓ ਬਣਾਈ ਸੀ। ਇਹਦੇ ਕੋਲੋਂ ਚੱਲ ਫੜਿਆ ਗਿਆ, ਫਸ ਗਿਆ ਉਹ। ਹੋ ਸਕਦਾ ਇਹਦੀ ਇਹਨਾਂ ਨੂੰ ਨਾ ਪਤਾ ਲੱਗਦਾ, ਵੀਡੀਓ ਇਹਨਾਂ ਦੀ ਵੀ ਜਾਣੀ ਸੀ। ਕੱਲ੍ਹ ਨੂੰ ਵੀਡੀਓ ਲੀਕ ਹੋ ਜਾਂਦੀ ਬਈ, ਇੱਜ਼ਤ ਕਿਹਦੀ ਡਾਊਨ ਹੁੰਦੀ ਹੈ। ਕਈ ਵਾਰੀ ਬੰਦੇ ਇਹ ਇੱਜ਼ਤ ਜਦੋਂ ਖਰਾਬ ਹੁੰਦੀ ਹੈ ਤੇ ਬੰਦੇ ਮਰ ਵੀ ਜਾਂਦੇ ਆ, ਕਿਉਂਕਿ ਇਹੋ ਜਿਹੇ ਬੰਦੇ ਦਾ ਜਾਂਦਾ ਕੱਖ ਨਹੀਂ ਤੇ ਬੰਦੇ ਦੀ ਦੂਜੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ, ਕਿਉਂਕਿ ਕਈ ਬੰਦੇ ਬਈ ਅਣਖੀ ਹੁੰਦੇ ਆ, ਉਹ ਬੰਦੇ ਨਹੀਂ ਇਹ ਚੀਜ਼ਾਂ ਝੱਲ ਸਕਦੇ ਹੁੰਦੇ। ਕਈ ਬੰਦੇ ਚੱਲ ਬੇਸ਼ਰਮ ਹੁੰਦੇ, ਕਹਿੰਦੇ ਬੇਸ਼ਰਮਾਂ ਦਾ ਤਾਂ ਹੱਸ ਕੇ ਸਰ ਜਾਂਦਾ।
ਪਤਾ ਕੀ ਸੀਗਾ, ਜੇ ਅੱਜ ਵੀਡੀਓ ਮੇਰੀ ਘਰ ਵਾਲੀ ਦੀ ਵਾਇਰਲ ਹੁੰਦੀ, ਮੇਰੀ ਘਰ ਵਾਲੀ ਬਈ ਸੁਸਾਈਡ ਵੀ ਕਰ ਸਕਦੀ, ਮਰ ਵੀ ਸਕਦੀ ਸੀ, ਤੇ ਮੈਂ ਕਿਹਦੇ ਜ਼ਿੰਮੇਵਾਰ ਪੈਂਦਾ ਉਹ? ਠੀਕ ਹੈ, ਮੈਂ ਪੁਲਿਸ ਵਾਲਿਆਂ ਨੂੰ ਸਵਾਲ ਕੀਤਾ, ਮੈਂ ਕਿਹਾ ਅੱਜ ਤਾਂ ਤੁਸੀਂ ਇਹਦੀ ਬਾਂਹ ਫੜ ਕੇ ਲੈ ਕੇ ਜਾ ਰਹੇ ਹੋ, ਮੇਰੀ ਘਰ ਵਾਲੀ ਦੀ ਵੀਡੀਓ ਲੀਕ ਹੋ ਜਾਏ ਤੇ ਕੌਣ ਜ਼ਿੰਮੇਵਾਰ ਆ? ਪੁਲਿਸ ਜ਼ਿੰਮੇਵਾਰ ਆ ਜਾਂ ਤੁਸੀਂ ਜ਼ਿੰਮੇਵਾਰ ਹੋ ਕਿ ਲੋਕ ਜ਼ਿੰਮੇਵਾਰ ਆ? ਦੱਸੋ ਕੌਣ ਜ਼ਿੰਮੇਵਾਰ ਆ? ਤੇ ਅੱਗੇ ਇੱਕ ਬੰਦਾ ਬੋਲਦਾ, ਕਹਿੰਦਾ ਤੇਰੀ ਘਰ ਵਾਲੀ ਤੇ ਤੂੰ, ਕਹਿੰਦਾ ਤੁਸੀਂ ਰਲੇ ਹੋਏ ਹੋ, ਜਾਣ ਕੇ ਤੁਸੀਂ ਇਹ ਬੰਦੇ ਨੂੰ ਬਦਨਾਮ ਕਰਨ ਵਾਸਤੇ ਜਾਣ ਕੇ ਵੀਡੀਓ ਬਣਾਈ ਆ, ਜਾਣ ਕੇ ਇਹ ਡਰਾਮਾ ਕੀਤਾ। ਮੈਂ ਕਿਹਾ ਯਾਰ ਇਹੋ ਜਿਹਾ ਪਾਗਲ ਬੰਦਾ ਕੌਣ ਹੋਊਗਾ ਜਿਹੜਾ ਆਪਣੀ ਘਰ ਵਾਲੀ ਦੀ ਬੇਇੱਜ਼ਤੀ ਕਰੂ ਜਾਂ ਆਪਣੀ ਬੇਇੱਜ਼ਤੀ ਕਰੂ?
ਉਹਨੂੰ ਐ ਨਹੀਂ ਕਿਹਾ ਉਹਨੂੰ ਕਿ ਵੀ ਤੂੰ ਬਣਾ ਕੇ ਦਿਖਾ ਦੇ ਉਹਦੇ ਘਰ ਵਾਲੀ ਦੀ।
ਹਾਂ, ਮੈਂ ਕਿਹਾ ਤੂੰ ਬਣਾ ਕੇ ਵਿਖਾ ਦੇ ਵੀਡੀਓ। ਬਥੇਰੇ ਬਈ ਸਵਾਲ ਸਾਡੇ ਤੂੰ ਤੂੰ ਮੈਂ ਹੋਈ ਉੱਥੇ। ਪਰ ਮੈਂ ਕਿਹਾ ਲੋਕਾਂ ਨੂੰ ਬਸ ਇੱਕ ਕਹਿਣਾ ਚਾਹੁੰਦਾ ਬਈ ਯਾਰ ਵੀ ਲੋਕਾਂ ਨੂੰ ਇੱਦਾਂ ਹੁੰਦਾ ਵੀ ਅਗਲੇ ਦੇ ਘਰੇ ਅੱਗ ਲੱਗੀ ਹੈ ਨਾ, ਤੇ ਅਗਲੇ ਨੂੰ ਐਂ ਲੱਗਦਾ ਵੀ ਸਾਡੇ ਘਰੇ ਨਹੀਂ ਲੱਗਣੀ।
ਭਈਆ ਸੀਗਾ ਜਿਹੜਾ ਬੰਦਾ ਡਿਲੀਵਰੀ ਵਾਲਾ?
ਠੀਕ ਹੈ। ਭਈਆ ਨਹੀਂ, ਪੰਜਾਬੀ ਸੀ।
ਅੱਛਾ, ਯਾਨੀ ਕਿ ਆਪਾਂ ਕਹਿੰਦੇ ਭਈਆਂ ਨੂੰ ਵੀ ਇਹ ਭਈਏ ਗਲਤ ਕੰਮ ਕਰਦੇ, ਸਾਡੇ ਪੰਜਾਬੀ ਵੀ ਕਰੀ ਜਾਂਦੇ ਆ।
ਲੋਕ ਕਹਿੰਦੇ ਆ ਵੀ ਭਈਏ ਮਾੜੇ ਆ, ਭਈਏ ਮਾੜੇ ਆ, ਭਈਏ ਵੀ ਚੰਗੇ ਆ। ਠੀਕ ਹੈ, ਮਾੜੇ ਵੀ ਹੈਗੇ ਆ, ਪਰ ਪੰਜਾਬੀ ਵੀ ਮਾੜੇ ਆ ਬਈ ਵਿੱਚ। ਜਿਵੇਂ ਇਹ ਬੰਦਾ ਸੀਗਾ, ਪੰਜਾਬੀ ਸੀ।
ਪਹਿਲਾਂ ਲੋਕ ਕਹਿੰਦੇ ਸੀ,
ਪਹਿਲਾ ਸਵਾਲ ਹੀ ਕੀਤਾ, ਮੈਂ ਕਿਹਾ, ਪੱਤਰਕਾਰ ਨੇ ਵੀ ਸਵਾਲ ਕੀਤਾ, ਕਹਿੰਦਾ ਤੂੰ ਭਈਆ ਕਿ ਪੰਜਾਬੀ? ਕਹਿੰਦਾ ਮੈਂ ਪੰਜਾਬੀ ਹਾਂ। ਕਹਿੰਦਾ ਸਾਲੇ ਤੁਸੀਂ ਪੰਜਾਬੀ ਹੋ ਕੇ ਬੰਦੇ ਪੰਜਾਬੀ ਦੀ ਬੇਇੱਜ਼ਤੀ ਕਰੀ ਜਾਂਦੇ ਹੋ।
ਪੰਜਾਬੀ ਸੋਚਦੇ ਆ।
ਮਾਂ ਭੈਣ ਹੈ ਨਹੀਂ ਘਰੇ? ਕਹਿੰਦੀ ਹੈਗੀ ਆ। ਕਹਿੰਦੀ ਮਾਂ ਭੈਣ ਦੀ ਵੀਡੀਓ ਵਾਇਰਲ ਕਰਦੇ ਜਦੋਂ ਬੜਾ ਸ਼ੌਂਕ ਆ ਤੈਨੂੰ।
ਪੰਜਾਬੀ ਕਹਿੰਦੇ ਆ ਵੀ ਅੱਗੇ ਕਹਿੰਦੇ ਵੀ ਜਦੋਂ ਪੰਜਾਬੀ ਮਿਲ ਜਾਂਦਾ ਸੀ, ਜਿਵੇਂ ਦਿੱਲੀ 'ਚ ਜਾਂ ਕੋਈ ਉੱਧਰਲੀਆਂ ਬੁੜੀਆਂ ਕੁੜੀਆਂ ਹੁੰਦੀਆਂ ਸੀ, ਉਹ ਕਹਿੰਦੀਆਂ ਜੇ ਬੰਦਾ ਪੰਜਾਬੀ ਹੈ ਨਾ ਤੇ ਪੰਜਾਬੀ ਕੋਲੇ ਭੱਜ ਕੇ ਜਾ ਵੜਦੀਆਂ। ਕਹਿੰਦੇ ਵੀ ਪੰਜਾਬੀ ਬੰਦੇ ਅਣਖਾਂ ਦੇ ਰਾਖੇ ਆ, ਧੀਆਂ ਦੀ ਇੱਜ਼ਤਾਂ ਦੇ ਰਾਖੇ ਆ, ਵੀ ਇਹਨਾਂ ਨਾਲ, ਇਹਨਾਂ ਕੋਲੇ ਸਾਨੂੰ ਕੋਈ ਖਤਰਾ ਨਹੀਂ, ਸਾਨੂੰ ਜੇ ਕੋਈ ਆਉਣ ਵਾਲਾ ਖਤਰਾ ਉਹ ਵੀ ਟਲ ਜੂਗਾ। ਪਰ ਸਾਡੇ ਲੋਕ ਹੁਣ ਆਹ ਕੀ ਕੁਛ ਕਰੀ ਜਾਂਦੇ ਆ, ਸਾਡੀਆਂ ਜ਼ਮੀਰਾਂ ਗੈਰਤਾਂ ਜਮਾਂ ਹੀ ਮਰ ਚੁੱਕੀਆਂ। ਆਹ ਨਿੱਕੀ ਜਿਹੀ ਚੀਜ਼ ਹੈ, ਵੀਡੀਓ ਬਣਾ ਕੇ ਤੂੰ ਕੀ ਕਰਨੀ ਸੀ ਦੱਸ ਦੇ। ਉਹ ਬੰਦੇ ਨੂੰ ਪੁੱਛਿਆ, ਕਹਿੰਦਾ ਜੀ ਮੈਂ ਤਾਂ ਆਪਦੇ ਸਵਾਦ ਦੀ ਖਾਤਰ ਜਾਂ ਸਵਾਰਥ ਦੀ ਖਾਤਰ ਬਣਾ ਲੈਂਦਾ, ਫੋਨ ਦੇ ਵਿੱਚ ਰੱਖ ਲੈਂਦਾ, ਮੈਂ ਕੋਈ ਵੀਡੀਓ ਲੀਕ ਨਹੀਂ ਕੀਤੀ। ਪਰ ਬਾਈ ਇਹੋ ਜਿਹਾ ਡਾਟਾ ਅੱਜ ਕੱਲ੍ਹ ਤੁਹਾਨੂੰ ਪਤਾ ਮਾਡਰਨ ਟੈਕਨੋਲੋਜੀ ਹੈ, AI ਦਾ ਜ਼ਮਾਨਾ, ਇਹਦੇ ਵਿੱਚੋਂ ਫੋਨਾਂ ਦੇ ਵਿੱਚੋਂ ਬਹੁਤ ਚੀਜ਼ਾਂ ਨਿਕਲ ਜਾਂਦੀਆਂ ਤੇ ਮੁੜ ਕੇ ਲੋਕ ਪਛਤਾਉਂਦੇ ਆ, ਪਿੱਟਦੇ ਆ। 200-250 ਵੀਡੀਓ ਕੀ ਪਤਾ ਕਿਹਦੀ ਵਿਚਾਰੀ ਦੀ ਹੋਣੀ ਸੀ। ਮੁੜ ਕੇ ਤੁਸੀਂ ਫੋਨ ਭੰਨਤਾ?
ਵੀਡੀਓ ਸਾਰਿਆਂ ਨੂੰ ਵਿਖਾ ਕੇ ਬਈ ਫੋਨ ਭੰਨਤਾ। ਪੁਲਿਸ ਵਾਲਾ ਕਹਿੰਦਾ ਬਈ ਇਨਕੁਆਇਰੀ ਦੇ ਵਿੱਚ ਲੈਣਾ ਸੀ, ਤੁਸੀਂ ਫੋਨ ਕਿਉਂ ਭੰਨਿਆ? ਮੈਂ ਕਿਹਾ ਕੌਣ ਜ਼ਿੰਮੇਵਾਰ ਆ? ਮੈਂ ਤੁਹਾਨੂੰ ਫੋਨ ਦੇ ਦਾਂ ਤੇ ਮੇਰੇ ਫੋਨ ਦੀ ਵੀਡੀਓ ਵਾਇਰਲ ਹੁੰਦੀ, ਕੌਣ ਜ਼ਿੰਮੇਵਾਰ ਹੋਊਗਾ?
ਤਾਂ ਮੁੜ ਕੇ ਤੁਸੀਂ ਦੰਦ ਕੱਢ ਕੇ
ਫੋਨ ਭੰਨ ਕੇ ਬਈ ਟੱਟੀ 'ਚ ਮਾਰਿਆ ਸਿੱਧਾ।
ਸਹੀ ਕੀਤਾ।
ਮੈਂ ਕਿਹਾ ਵਧੀਆ ਕੀਤਾ। ਮੈਂ ਕਿਹਾ ਕੱਢ ਲਓ ਜੇ ਨਿਕਲਦਾ ਤਾਂ। ਠੀਕ ਹੈ, ਬੰਦਾ ਉਹ ਰੋਵੇ। ਉਹਨੂੰ ਸਵਾਲ ਕੀਤਾ ਪੱਤਰਕਾਰ ਨੇ ਵੀ, ਕਹਿੰਦਾ ਵੀ ਤੇਰੇ ਘਰੇ ਕੌਣ ਆ? ਕਹਿੰਦਾ ਮੰਮੀ ਡੈਡੀ ਤੇ ਮੈਂ। ਕਹਿੰਦਾ ਭੈਣ ਹੈਗੀ ਆ? ਕਹਿੰਦਾ ਹੈਗੀ ਆ। ਕਹਿੰਦਾ ਫਿਰ ਭੈਣ ਦੀ ਵੀਡੀਓ ਵਾਇਰਲ ਕਰਾ ਦੇ ਦੀ। ਲੋਕਾਂ ਦੇ ਘਰਾਂ 'ਚ ਜਾ ਜਾ ਕੇ ਵੀਡੀਓ ਵਾਇਰਲ ਕਰਦਾ, ਜੇ ਇੰਨਾ ਹੀ ਸ਼ੌਂਕ ਆ ਤਾਂ ਆਪਣੀ ਮਾਂ ਭੈਣ ਦੀ ਵੀਡੀਓ ਵਾਇਰਲ ਕਰ, ਉਹਨਾਂ ਨੂੰ ਨੰਗਾ ਵਿਖਾ। ਤੈਨੂੰ ਸਬਰ ਨਹੀਂ ਆਉਂਦਾ ਤਾਂ ਤੂੰ ਉਹਨਾਂ ਦੀ ਵੀਡੀਓ, ਸ਼ੌਂਕ ਆ ਤੈਨੂੰ, ਉਹਦੀ ਵੀਡੀਓ ਵਾਇਰਲ ਕਰ।
ਹਾਂ, ਉਹਦਾ
ਤੇ ਦੂਜਿਆਂ ਦੀਆਂ ਬੁੜੀਆਂ ਨੂੰ ਨਿਆਣੇ ਕਿਉਂ ਤੁਸੀਂ ਵੀਡੀਓ ਵਾਇਰਲ ਕਰਦੇ ਹੋ? ਵੀ ਆਪਦੀਆਂ ਘਰ ਵਾਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਭਾਬੀਆਂ ਨੂੰ ਵਿਖਾ ਵਿਖਾ ਕੇ ਲੋਕਾਂ ਦਾ ਮਨੋਰੰਜਨ ਕਰੋ, ਸਾਡੀਆਂ ਇਹਨਾਂ ਦੇ ਘਰੇ ਕਿਉਂ ਆਇਆ? ਤੇ ਬਈ ਫਿਰ ਪੁਲਿਸ ਲੈ ਕੇ ਜਾਂਦੀ ਸੀ ਧੱਕੇ ਨੇ। ਸਾਡੇ ਇੱਕ ਸੇਠ ਆ ਬਈ, ਉਹਨੇ ਧੱਕੇ ਨਾਲ ਪੁਲਿਸ ਨੂੰ ਕਹਿੰਦਾ ਤੂੰ ਖੜ੍ਹ ਜਾ, ਪਹਿਲਾਂ ਲਿਖਾ ਕੇ ਲਿਆ ਵੀ ਅਸੀਂ ਇਹਨੂੰ ਲੈਣ ਆਏ ਹਾਂ, ਠੀਕ ਹੈ, ਵੀ ਅਸੀਂ ਇਹਨੂੰ ਸਖਤ ਸਜ਼ਾ ਦੇਵਾਂਗੇ। ਕਹਿੰਦਾ ਇੱਥੇ ਬਹਿ ਜਾ ਪੌੜੀਆਂ 'ਤੇ। ਉਹਨੂੰ ਮੁੰਡੇ ਨੂੰ ਪੌੜੀਆਂ 'ਤੇ ਬਹਾਇਆ। ਪੁਲਿਸ ਮੂਹਰੇ ਮੁੱਕਰੇ, ਤਿੰਨ ਚਾਰ ਮਾਰੀਆਂ ਬਈ ਸੇਠ ਨੇ। ਕਹਿੰਦਾ ਤੂੰ ਮੁੱਕਰਦਾ ਕਿਵੇਂ ਆ ਓਏ? ਪਹਿਲਾਂ ਤੂੰ ਕਹੀ ਜਾਂਦਾ ਵੀ ਹਾਂ ਮੈਂ ਕੀਤਾ, ਮੈਥੋਂ ਗਲਤੀ ਹੋ ਗਈ, ਤੇ ਹੁਣ ਤੂੰ ਕਹੀ ਜਾਂਦਾ ਮੈਂ ਕੀਤਾ ਨਹੀਂ। ਕਹਿੰਦਾ ਕੈਮਰੇ ਦੇ ਵਿੱਚ ਸਾਰਾ ਰਿਕਾਰਡ ਹੋਇਆ ਹੋਇਆ। ਠੀਕ ਹੈ। ਫਿਰ ਮੇਰੀ ਘਰ ਵਾਲੀ ਕੈਮਰੇ ਮੂਹਰੇ ਆਈ ਬਈ, ਕਹਿੰਦੀ ਮੈਂ ਨਹਾਉਂਦੀ ਸੀ, ਇਹ ਬੰਦੇ ਨੇ ਮੇਰੀ ਵੀਡੀਓ ਬਣਾਈ ਸੀ, ਮੈਂ ਆਪ ਗਵਾਹ ਬਣਦੀ ਹਾਂ, ਮੈਂ ਇਹ 'ਤੇ ਪਰਚਾ ਪਵਾਉਂਗੀ, ਕਹਿੰਦੀ। ਫਿਰ ਉਹ ਬਈ ਡਰ ਗਿਆ, ਫਿਰ ਉਹ ਸੌਰੀ ਸੌਰੀ ਮੰਗਣ ਲੱਗ ਗਿਆ ਬਈ। ਪਰ ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦਾ।
ਹੁਣ ਪੁਲਿਸ ਵਾਲੇ ਕੀ ਕਹਿੰਦੇ?
ਪੁਲਿਸ ਵਾਲੇ ਕੀ ਕਹਿੰਦੇ ਆ ਬਈ ਯਾਰ, ਪੁਲਿਸ ਵਾਲਿਆਂ ਨੇ ਤਾਂ ਖਾਊ ਵਾਲਾ ਕੰਮ ਬਣਾਇਆ ਬਈ, ਜੇ ਉਹ ਖਵਾ ਦੇਣਗੇ ਤਾਂ ਉਹਨਾਂ ਦੇ ਹੋ ਜਾਣਗੇ, ਜੇ ਅਸੀਂ ਖਵਾ ਤਾਂ ਸਾਡੇ ਹੋ ਜਾਣਗੇ।
ਦੇਣਗੇ ਸਖਤ ਸਜ਼ਾ ਕਿ ਨਹੀਂ?
ਤੇ ਉਹਨਾਂ ਨੂੰ ਇਹ ਨਹੀਂ ਪਤਾ ਨਾ ਵੀ ਜੇ ਅੱਜ ਇਹਨਾਂ ਨਾਲ ਹੋਇਆ ਤਾਂ ਵੀ ਕੱਲ੍ਹ ਨੂੰ ਕਿਸੇ ਨਾਲ ਵੀ ਹੋ
ਕਿਸੇ ਨਾਲ ਵੀ ਹੋ ਸਕਦਾ। ਹਾਂ। ਤੇ ਹੁਣ ਤੁਸੀਂ ਕੀ ਆਸ ਕਰਦੇ ਹੋ, ਕੀ ਮੰਗ ਕਰਦੇ ਹੋ?
ਬਈ ਯਾਰ ਮੰਗ ਤਾਂ ਇਹੀ ਕਰਦੇ ਆ ਯਾਰ ਵੀ ਉਹਨੂੰ ਬੰਦੇ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜੇ ਮੇਰੀ ਘਰ ਵਾਲੀ ਦੀ ਵੀਡੀਓ ਲੀਕ ਹੋ ਜਾਂਦੀ ਤਾਂ ਅਸੀਂ ਕਿੱਥੇ ਜਾਂਦੇ ਯਾਰ? ਮੇਰੀ ਘਰ ਵਾਲੀ ਸੁਸਾਈਡ ਵੀ ਕਰ ਸਕਦੀ, ਮਾਰ ਵੀ ਸਕਦੀ ਸੀਗੀ, ਮੇਰੇ ਜਵਾਕ ਵੀ ਰੋਲ ਸਕਦੇ ਸੀਗੇ ਬਈ, ਮੇਰੀ ਇੱਜ਼ਤ ਕਿੰਨੀ ਖਰਾਬ ਹੋਣੀ ਸੀ ਬਈ, ਮੇਰੀ ਘਰ ਵਾਲੀ ਦੀ ਵੀਡੀਓ ਲੀਕ ਹੋ ਜਾਂਦੀ ਤਾਂ ਮੈਂ ਕੀ ਕਰਦਾ? ਮੈਂ ਤਾਂ ਇੰਨੀ ਇੱਜ਼ਤ ਨਾਲ ਉਹ ਬੰਦੇ ਨੂੰ ਪਾਣੀ ਪਿਆਇਆ, ਪਿਸ਼ਾਬ ਕਰਵਾਇਆ, ਤੇ ਮੈਨੂੰ ਨਹੀਂ ਪਤਾ ਸੀ ਉਹ ਬੰਦਾ ਮੇਰੇ ਘਰੇ ਆ ਕੇ ਇਹੋ ਜਿਹਾ ਕੰਮ ਕਰੂਗੀ। ਠੀਕ ਹੈ, ਮੈਨੂੰ ਜੇ ਮੈਂ ਨਾ ਹੁੰਦਾ ਬਈ, ਫਿਰ ਮੇਰੀ ਘਰ ਵਾਲੀ ਨਾਲ ਕੀ ਹੁੰਦਾ?
ਕੀ ਕਹਿਣਾ?
ਮੇਰੀ ਘਰ ਵਾਲੀ ਦੀ ਇੱਜ਼ਤ ਹੀ ਲੁੱਟ ਸਕਦਾ ਸੀ। ਬਸ ਮੈਂ ਇੱਕ ਗੱਲ ਲੋਕਾਂ ਨੂੰ ਬਸ ਇਹ ਕਹਿਣਾ ਚਾਹੁੰਦਾ ਬਈ ਵੀ ਆਪਣੇ ਪਰਿਵਾਰ ਨੂੰ ਬਈ ਧਿਆਨ ਨਾਲ ਰੱਖੋ। ਜੇ ਤੁਹਾਡੇ ਘਰੇ ਕੋਈ ਇਹੋ ਜਿਹਾ ਬੰਦਾ ਆਉਂਦਾ ਤਾਂ ਜ਼ਰੂਰ ਜਨਾਨੀਆਂ ਨੂੰ ਧਿਆਨ ਰੱਖੋ ਅਤੇ ਆਪ ਬਈ ਘਰੇ ਹੋਵੋ। ਜਦੋਂ ਇਹੋ ਜਿਹੇ ਕੋਈ ਬੰਦੇ ਆਉਂਦੇ ਆ, ਤੁਹਾਡੇ ਘਰੇ ਕੋਈ ਵੀ ਬੰਦਾ ਆਉਂਦਾ ਤਾਂ ਆਪ ਜ਼ਰੂਰ ਘਰੇ ਹੋਵੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬਈ ਕਾਮ ਦੀ ਭਾਵਨਾ ਜਿਹੜੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਭਰੀ ਪਈ ਆ, ਅਤੇ ਬਚ ਕੇ ਰਹੋ ਇਹਨਾਂ ਲੋਕਾਂ ਤੋਂ।
ਠੀਕ ਹੈ ਪਿਤਾ।
ਧੰਨਵਾਦ ਬਈ।
ਇਹ ਬਾਈ ਕਹਿੰਦਾ ਵੀ ਮੇਰੀ ਘਰ ਵਾਲੀ ਦੀ ਵੀਡੀਓ ਬਣਾਈ, ਅਸੀਂ ਚੱਲ ਪਾਣੀ ਵੀ ਇੱਜ਼ਤ ਮਾਣ ਨਾਲ ਪਿਆਇਆ ਹਨਾ, ਉਹਨੂੰ ਕਹਿੰਦਾ ਪਿਸ਼ਾਬ ਕਰਨਾ, ਪਰ ਉਹਨੇ ਨਹਾਉਂਦੀ ਦੀ ਵੀਡੀਓ ਬਣਾ ਲਈ। ਪਰ ਇਹਨਾਂ ਨੇ ਮੁੜ ਕੇ ਜਦੋਂ ਪਤਾ ਲੱਗ ਗਿਆ ਇਹਦੀ ਘਰ ਵਾਲੀ ਨੂੰ ਤੇ ਉਹਨੂੰ ਵੀ ਚੱਲ ਇਹਦੇ ਚਿੱਤਰ ਮਾਰੇ ਚਾਰ, ਤੇ ਉਹਨੂੰ ਜਦੋਂ ਲਿਆ, ਉਹਦਾ ਫੋਨ ਫਾਨ ਖੋਹ ਲਿਆ ਤੇ ਉਹਦੇ ਪਤਾ ਲੱਗਿਆ ਵੀ 200-250 ਵੀਡੀਓ ਹੋਰ ਵੀ ਬਣਾਈ ਬੈਠਾ ਸੀ, ਕਿਸੇ ਦੇ ਹੋਰ ਘਰੇ ਜਾਂਦਾ ਹੋਊਗਾ। ਇੱਥੋਂ ਕੀ ਸਿੱਖਿਆ ਮਿਲਦੀ ਹੈ ਬਾਈ? ਕਿਸੇ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ। ਜੇ ਕੋਈ ਤੁਹਾਡੇ ਘਰੇ ਕੰਮ ਵੀ ਕਰਨ ਆਉਂਦਾ ਜਾਂ ਕੋਈ ਇਹੋ ਜਿਹਾ ਕੰਮ ਕਰਨ ਆਉਂਦਾ, ਪਹਿਲੀ ਗੱਲ ਤਾਂ ਜਦੋਂ ਕੱਲੀਆਂ ਬੁੜੀਆਂ ਬਾਹਰ ਨਾ ਖੋਲ੍ਹੋ। ਕੋਈ ਬੰਦਾ ਕੰਮ ਕਰਨ ਆਉਂਦਾ, ਕੱਲੀਆਂ ਬੁੜੀਆਂ ਨੂੰ ਘਰੇ ਨਾ ਛੱਡੋ। ਜਦੋਂ ਕੋਈ ਵੀ ਬੰਦਾ ਤੁਹਾਡੇ ਕੋਈ ਮਿਸਤਰੀ ਹੁੰਦਾ, ਕੁਛ ਵੀ ਹੁੰਦਾ, ਕਿਸੇ ਤੇ ਇੰਨਾ ਕੁ ਵਿਸ਼ਵਾਸ ਨਾ ਕਰੋ ਵੀ ਤੁਹਾਡੇ ਘਰ ਦਾ ਕੱਲ੍ਹ ਨੂੰ ਚਿਰਾਗ ਬੁਝਾ ਦੇ, ਕਿਉਂਕਿ ਕਈ ਵਾਰੀ ਇਹੋ ਜਿਹੇ ਲੋਕ ਅਣਖੀ ਹੁੰਦੇ, ਇਹੋ ਜਿਹੀਆਂ ਚੀਜ਼ਾਂ ਵਾਇਰਲ ਹੋ ਜਾਣ, ਉਹ ਮੁੜ ਕੇ ਕਈ ਵਾਰੀ ਖਾ ਖਾ ਮਰ ਮੁਰ ਜਾਂਦੇ ਹਨ। ਕਈ ਬੰਦੇ ਚੱਲ ਬੇਸ਼ਰਮਾ ਕਹਿੰਦੇ ਹੁੰਦੇ, ਕਹਿੰਦੇ ਉਹਨਾਂ ਦਾ ਹੱਸ ਕੇ ਸਰ ਜਾਂਦਾ ਵੀ ਉਹ ਨਹੀਂ ਦਿਲ ਤੇ ਲਾਉਂਦੇ ਜਾਂ ਸ਼ਰਮ ਹੀ ਨਹੀਂ ਮੰਨਦੇ। ਕਈ ਬੰਦੇ ਆਪਦੀ ਆਪ ਹੁਣ ਤੁਸੀਂ ਦੇਖੋਗੇ ਵੀਡੀਓ ਲੀਕ ਕਰ ਦਿੰਦੇ ਆ। ਹੁਣ ਆਪਾਂ ਇੱਕ ਸਿੱਖਿਆ ਦਿੰਦੇ ਹਾਂ, ਜੇ ਕਈ ਵਾਰੀ ਫੋਟੋ ਵੀ ਤੁਸੀਂ ਆਪਦੇ ਫੋਨ 'ਚ ਖਿੱਚਦੇ ਨਾ, ਸੋਚ ਸਮਝ ਕੇ ਖਿੱਚਿਆ ਕਰੋ, ਵੀਡੀਓ ਵੀ ਆਪਦੇ ਸੋਚ ਸਮਝ ਕੇ ਫੋਨ 'ਚ ਬਣਾਇਆ ਕਰੋ।
AI ਦਾ ਜ਼ਮਾਨਾ ਬਾਈ, ਹੋ ਸਕਦਾ ਤੁਹਾਡੇ ਫੋਨ ਚੋਂ ਚੱਕ ਲੈਣ। ਉਹ ਬੰਦੇ ਨੇ ਇਹ ਕੰਮ ਕੀਤਾ ਹਨਾ, ਇਹਨਾਂ ਨੂੰ ਡਰ ਆ ਵੀ ਕਿ ਹੋ ਸਕਦਾ ਕਿਤੇ ਵੀ ਸਾਡੀ ਵੀਡੀਓ ਨਾ ਲੀਕ ਹੋ ਜਾਏ, ਫਲਾਨਾ ਨਾ ਹੋ ਜਾਏ। 200-250 ਵੀਡੀਓ ਹੋਰ ਵੀ ਕਿਸੇ ਦਾ ਘਰ ਡੁੱਬਣ ਤੋਂ ਬਚਾਤਾ ਇਹ ਬਾਈਆਂ ਨੇ। ਇਹਨਾਂ ਨੇ ਕੁੱਟ ਕੇ ਫੋਨ ਟਿਕਾ ਕੇ ਡਲਿਆਂ ਨਾਲ ਮੁੜ ਕੇ ਲੈਟਰੀਨ ਦੇ ਵਿੱਚ ਸੁੱਟਤਾ। ਉਹ ਕਹਿੰਦਾ ਫੋਨ ਅਸੀਂ ਦੇਣਾ ਨਹੀਂ। ਸਾਰਿਆਂ ਨੂੰ ਦਿਖਾਤਾ, ਪੁਲਿਸ ਨੂੰ ਵੀ ਦਿਖਾਤਾ, ਪਿੰਡ ਵਾਲੇ ਬੰਦਾ ਜਿਹੜੇ ਉਹਨਾਂ ਨੂੰ ਵੀ ਦਿਖਾਤਾ। ਪਰ ਪਿੰਡ ਦੇ ਜਿਹੜੇ ਪੁਲਿਸ ਵਾਲੇ ਲੋਕ ਸੀ, ਉਹਨਾਂ ਦਾ ਰਵੱਈਆ ਕੀ ਸੀ? ਉਹਨੂੰ ਖਿੱਚ ਕੇ ਇਸ ਤਰ੍ਹਾਂ ਲਿਜਾ ਰਹੇ ਸੀ ਉਹਨੂੰ ਬਚਾਉਣ ਦੀ ਖਾਤਰ ਵੀ ਅਸੀਂ ਇਹਨੂੰ ਬਚਾ ਕੇ, ਹੋ ਸਕਦਾ ਉਹਦੀ ਸਿਫਾਰਸ਼ ਲੱਗੀ ਹੋਵੇ, ਹੋ ਸਕਦਾ ਉਹਨਾਂ ਦੀ ਜਾਣਕਾਰੀ 'ਚ ਹੋਣ, ਹੋ ਸਕਦਾ ਕੀ ਪਤਾ ਕੀ ਹੋਣ ਹਨਾ। ਪਰ ਪੱਤਰਕਾਰਾਂ ਨੇ ਉਹ ਇਹੋ ਜਿਹੇ ਸਵਾਲ ਕੀਤੇ, ਉਹ ਡਰ ਗਏ ਮੁੜ ਕੇ ਵੀ ਸਾਡੀ ਕਿਤੇ ਇਹ ਨਾ ਹੋਵੇ ਸਾਡੀ ਜੋਬ ਵੀ ਜਾਵੇ। ਪਰ ਉਹਨਾਂ ਨੇ ਇਹੋ ਜਿਹੇ ਸਵਾਲ ਕੀਤੇ ਵੀ ਤੁਹਾਡੇ ਕੋਈ ਜਾਣ ਚੋਂ ਆ, ਪਛਾਣ ਚੋਂ ਆ, ਤੁਸੀਂ ਕਿਹੜੀ ਗੱਲੋਂ ਉਹਨੂੰ ਨਾਲ ਲੈ ਕੇ ਚੱਲੇ ਆ? ਪਰ ਉਹ ਵਧੀਆ ਕੰਮ ਕੀਤਾ, ਉਹਨੂੰ ਇੱਕ ਸਜ਼ਾ, ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੱਲ੍ਹ ਨੂੰ ਕਿਸੇ ਦਾ ਘਰ ਦਾ, ਹੋਰ ਦਾ ਕਿਸੇ ਦਾ ਚਿਰਾਗ ਨਾ ਬੁਝੇ, ਕਿਸੇ ਦੀ ਵੀਡੀਓ ਲੀਕ ਨਾ ਹੋਵੇ, ਕਿਸੇ ਦਾ ਕੋਈ ਇੱਜ਼ਤ ਨਾਲ ਖੇਡੇ ਨਾ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri ਸਿੱਧੂ, ਧੰਨਵਾਦ।